ਆਸਮਾਨ ਵਿੱਚ ਹਰ ਅੱਸੀ ਸਾਲ ਬਾਅਦ ਹੁੰਦਾ ਹੈ ਭਿਅੰਕਰ ਵਿਸਫੋਟ। ਅਤੇ ਵਿਗਿਆਨਿਕਾਂ ਨੇ ਬਣਾ ਦਿੱਤਾ ਅਜਿਹਾ ਮਟੀਰੀਅਲ ਜੋ ਅੱਧਾ ਲਿਕੁਇਡ ਹੈ ਅਤੇ ਅੱਧਾ ਸੋਲਿਡ ਹੈ। ਇਸ ਨੂੰ ਕੱਟਣ ਤੇ ਇਹ ਆਪਣੇ ਆਪ ਨੂੰ ਠੀਕ ਵੀ ਕਰ ਲੈਂਦਾ ਹੈ। ਸਤਿ ਸ੍ਰੀ ਅਕਾਲ ਜੀ, ਮੈਂ ਹਾਂ ਤੁਹਾਡਾ ਹਰਜੋਤ ਸਿੰਘ ਮਾਲ। ਅੱਜ ਦੀ ਵੀਡੀਓ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਕਰਦੇ ਹਾਂ ਤੇ ਤੁਸੀਂ ਦੇਖ ਰਹੇ ਹੋ Mall TV. ਆਸਮਾਨ ਵਿੱਚ ਹਰ ਅੱਸੀ ਸਾਲ ਬਾਅਦ ਹੁੰਦਾ ਹੈ ਭਿਅੰਕਰ ਵਿਸਫੋਟ। ਇਸ ਬਾਰੇ ਵਿਸਫੋਟ ਦਾ ਟਾਈਮ ਨਜ਼ਦੀਕ ਆ ਗਿਆ ਹੈ। ਇਹ ਭਿਅੰਕਰ ਵਿਸਫੋਟ ਦਰਅਸਲ ਤਾਰਕੀय ਵਿਸਫੋਟ ਮਤਲਬ ਸਟੇਲਰ ਐਕਸਪਲੋਜ਼ਨ ਹੈ, ਜੋ ਇੰਨਾ ਵੱਡਾ ਤੇ ਚਮਤਕਾਰ ਅਤੇ ਸ਼ਕਤੀਸ਼ਾਲੀ ਹੁੰਦਾ ਹੈ ਕਿ ਇਸ ਦੇ ਅੱਗੇ ਬ੍ਰਹਮਾਂਡ ਦੇ ਸਾਰੇ ਚਮਤਕਾਰ ਫਿੱਕੇ ਹੈ। ਇਹ ਕਦੋਂ ਤੇ ਕਿੱਥੇ ਹੋਣ ਵਾਲਾ ਹੈ ਅਤੇ ਇਸ ਦਾ ਦੁਨੀਆ ਤੇ ਕੀ ਅਸਰ ਪਵੇਗਾ, ਅਸੀਂ ਇਸ ਬਾਰੇ ਜਾਣਾਂਗੇ। ਇਹ ਇੱਕ ਤਰ੍ਹਾਂ ਦੀ ਆਕਾਸ਼ੀ ਆਤਿਸ਼ਬਾਜ਼ੀ ਹੈ। ਇਹ ਉਦੋਂ ਹੁੰਦੀ ਹੈ ਜਦੋਂ ਚਿੱਟਾ ਬੌਣਾ ਤਾਰਾ ਫੁੱਟਦਾ ਹੈ। ਇਹ ਘਟਨਾ ਤੋਂ ਬਾਅਦ ਉਸ ਤਾਰੇ ਦੀ ਚਮਕ ਸੌ ਗੁਣਾ ਜ਼ਿਆਦਾ ਵੱਧ ਜਾਂਦੀ ਹੈ। ਨਾਸਾ ਦੇ ਵਿਗਿਆਨਿਕ ਇਸ ਚਮਤਕਾਰ ਨੂੰ ਦੇਖਣ ਲਈ ਇੰਤਜ਼ਾਰ ਕਰ ਰਹੇ ਹੈ। ਇੱਕ ਨੋਵਾ ਇਵੈਂਟ ਵਿੱਚ ਇੱਕ ਚਿੱਟਾ ਬੌਣਾ ਤਾਰਾ ਆਪਣੇ ਨਾਲ ਦੇ ਰੈੱਡ ਜਾਇੰਟ ਤੋਂ ਸੋਲਰ ਮਟੀਰੀਅਲ ਖਿੱਚ ਲੈਂਦਾ ਹੈ। ਜਦੋਂ ਇਸ ਵਿੱਚੋਂ ਨਿਕਲਣ ਵਾਲੀ ਗਰਮੀ ਅਤੇ ਪ੍ਰੈਸ਼ਰ ਬਹੁਤ ਜ਼ਿਆਦਾ ਹੋ ਜਾਂਦਾ ਹੈ ਤਾਂ ਥਰਮੋਨਿਊਕਲੀਅਰ ਵਿਸਫੋਟ ਹੁੰਦਾ ਹੈ। ਇਸ ਨਾਲ ਚਿੱਟਾ ਬੌਣਾ ਤਾਰਾ ਚਮਕੀਲਾ ਦਿਖਾਈ ਦਿੰਦਾ ਹੈ, ਪਰ ਇਹ ਤਾਰਾ ਪੂਰੀ ਤਰ੍ਹਾਂ ਨਾਲ ਖਤਮ ਨਹੀਂ ਹੁੰਦਾ। ਜਦ ਇਹ ਵਿਸਫੋਟ ਖਤਮ ਹੋ ਜਾਂਦਾ ਹੈ ਤਾਂ ਇਹ ਤਾਰਾ ਆਪਣੀ ਪੁਰਾਣੀ ਚਮਕ ਵਿੱਚ ਵਾਪਸ ਆ ਜਾਂਦਾ ਹੈ। ਹੁਣ ਤੁਹਾਨੂੰ ਦੱਸ ਦਈਏ ਕਿ ਇਹ ਇਵੈਂਟ ਕਦੋਂ ਹੋਣ ਵਾਲਾ ਹੈ। ਇਹ ਵਿਸਫੋਟ ਹੁਣ ਤੋਂ ਸੈਪਟੈਂਬਰ ਦੇ ਵਿੱਚ ਦਿਨ ਜਾਂ ਰਾਤ ਕਦੀ ਵੀ ਹੋ ਸਕਦਾ ਹੈ। ਹੁਣ ਅੱਗੇ ਵਧਦੇ ਹਾਂ। ਅਮਰੀਕਾ ਦੇ ਰਿਸਰਚਰਾਂ ਨੇ ਇੱਕ ਅਨੋਖਾ ਮਟੀਰੀਅਲ ਤਿਆਰ ਕੀਤਾ ਹੈ ਜੋ ਅੱਧਾ ਲਿਕੁਇਡ ਹੈ, ਮਗਰ ਇਹ ਆਸਾਨੀ ਨਾਲ ਟੁੱਟਦਾ ਨਹੀਂ। ਤੁਹਾਨੂੰ ਦੱਸ ਦਈਏ, ਇਹ ਮਟੀਰੀਅਲ ਅੱਧਾ ਲਿਕੁਇਡ ਤੇ ਅੱਧਾ ਸੋਲਿਡ ਹੈ। ਵਿਗਿਆਨਿਕਾਂ ਨੇ ਇਸ ਨੂੰ ਗਲਾਸੀ ਜੈਲੀ ਦਾ ਨਾਮ ਦਿੱਤਾ ਹੈ। ਇਹ ਮਟੀਰੀਅਲ ਸਟ੍ਰੈਚ ਹੋ ਜਾਂਦਾ ਹੈ ਅਤੇ ਕੱਟਣ ਤੇ ਖੁਦ ਨੂੰ ਠੀਕ ਵੀ ਕਰ ਲੈਂਦਾ ਹੈ ਤੇ ਇਹ ਮਟੀਰੀਅਲ ਚਿਪਕਦਾ ਵੀ ਹੈ। ਵਿਗਿਆਨਿਕਾਂ ਦੇ ਮੁਤਾਬਿਕ ਇਸ ਦਾ ਇਸਤੇਮਾਲ ਆਮ ਤੌਰ ਤੇ ਵਰਤੇ ਜਾਣ ਵਾਲੇ ਪਲਾਸਟਿਕ ਦੀ ਜਗ੍ਹਾ ਹੋ ਸਕਦਾ ਹੈ। ਪਲਾਸਟਿਕ ਦੇ ਲਿਫਾਫੇ ਬਹੁਤ ਨਰਮ ਹੁੰਦੇ ਹੈ ਜੋ ਆਸਾਨੀ ਨਾਲ ਫਟ ਜਾਂਦੇ ਹੈ। ਇਹ material North Carolina State University ਦੇ ਰਿਸਰਚਰਾਂ ਨੇ ਤਿਆਰ ਕੀਤਾ। ਇਹ ਪਦਾਰਥ N S C U ਵਿੱਚ ਮਟੀਰੀਅਲ ਸਾਇੰਟਿਸਟ ਮਾਈਕਲ ਡਿਕੀ ਨੇ ਬਣਾਇਆ ਹੈ। ਇਹ ਗਲਾਸੀ ਜੈਲੀ ਪੋਲੀਮਰ ਦੀ ਤਰ੍ਹਾਂ ਕਠੋਰ ਹੈ। ਜੇ ਤੁਸੀਂ ਇਸ ਨੂੰ ਤੋੜਨ ਦੀ ਕੋਸ਼ਿਸ਼ ਕਰਾਂਗੇ ਤਾਂ ਇਹ ਟੁੱਟਣ ਦੇ ਬਜਾਏ ਆਪਣੀ ਲੰਬਾਈ ਪੰਜ ਗੁਣਾ ਤੱਕ ਖਿੱਚ ਸਕਦਾ ਹੈ। ਅੱਜ ਲਈ ਬਸ ਇੰਨਾ ਹੀ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਿਓ ਤੇ ਨਾਲ ਹੀ ਸਾਡੇ ਫੇਸਬੁੱਕ ਤੇ YouTube channel ਨੂੰ ਫੋਲੋ ਤੇ ਸਬਸਕ੍ਰਾਈਬ ਕਰਿਓ ਤਾਂ ਜੋ ਸਾਡੀਆਂ ਨਵੀਆਂ ਤੋਂ ਨਵੀਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਸਾਡੇ YouTube channel ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਵਿੱਚ ਮਿਲ ਜਾਵੇਗਾ, ਜਾ ਕੇ ਸਬਸਕ੍ਰਾਈਬ ਜ਼ਰੂਰ ਕਰਿਓ। Thank you ਤੇ ਧੰਨਵਾਦ।